ਅਕਾਲ ਦੋਸਤੋ, NN Bharat ਨਿਊਜ਼ ਚੈਨਲ ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਘਲੌੜੀ ਗੇਟ ਵਿਖੇ ਲੱਗਦੇ ਕੂੜੇ ਦੇ ਉਸ ਡੰਪ ਦੀ ਥਾਂ ਬਾਰੇ, ਜਿੱਥੇ ਇਹ ਪ੍ਰੋਜੈਕਟ ਪਿਛਲੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਲਗਾਇਆ ਗਿਆ ਸੀਗਾ ਤੇ ਕੂੜੇ ਦੇ ਢੇਰ ਜਿਹੜੇ ਆ ਉਹ ਵੱਡੀ ਪੱਧਰ ਤੇ ਖਤਮ ਹੋ ਗਏ ਸੀ। ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਿਉਂ ਹੀ ਸਾਡੇ ਭਰੋਸੇਯੋਗ ਸੂਤਰਾਂ ਮੁਤਾਬਕ, ਸਾਡੀ ਜਾਣਕਾਰੀ ਮੁਤਾਬਕ, ਦੋ ਹਜ਼ਾਰ ਬਾਈ ਵਿੱਚ ਸੋਨੀਆ ਗਾਂਧੀ ਵੱਲੋਂ ਅਸਤੀਫਾ ਲੈ ਲਏ ਜਾਣ ਦੇ ਚਲਦਿਆਂ ਚਲੀ ਗਈ ਸੀ, ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਕੁਝ ਮਹੀਨਿਆਂ ਵਾਸਤੇ ਆਈ ਸੀ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਜਾਣ ਦੇ ਅਸਾਰ ਹੀ ਤਕਰੀਬਨ ਤਕਰੀਬਨ ਇਹ ਕੂੜਾ ਚੱਕਣ ਦਾ ਕੰਮ, ਇਹਨੂੰ ਖਾਦ ਵਿੱਚ ਬਦਲਣ ਦਾ ਕੰਮ ਜਿਹੜਾ ਹੈ ਉਹ ਬੰਦ ਹੋ ਗਿਆ ਸੀ, ਮੱਠਾ ਪੈ ਗਿਆ ਸੀਗਾ। ਹਾਲਾਂਕਿ ਪ੍ਰੋਜੈਕਟ ਲੱਗਿਆ ਹੋਇਆ ਸੀ, ਠੇਕਾ ਜਾਰੀ ਸੀ, ਪਰ ਫਿਰ ਵੀ ਜਿਹੜਾ ਹੈ ਕੂੜਾ ਚੱਕਣ ਦਾ ਕੰਮ ਬੰਦ ਹੋ ਗਿਆ ਸੀ। ਉਸ ਤੋਂ ਬਾਅਦ ਇਲੈਕਸ਼ਨ ਆਈਆਂ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਆਈਆਂ, ਜਿਸ 'ਚ ਆਮ ਆਦਮੀ ਪਾਰਟੀ ਨੇ ਇੱਕ ਸੌ ਬਾਨਵੇਂ ਐਮਐਲਏ ਨਾਲ ਬਿਨਾਂ ਕਿਸੇ ਗੱਠਜੋੜ ਦੇ ਲੋਕਾਂ ਦੇ ਸਹਿਯੋਗ ਨਾਲ, ਪਿਆਰ ਨਾਲ, ਮਾਨ ਇੱਜ਼ਤ ਨਾਲ ਜੋ ਹੈ ਜਿੱਤ ਪ੍ਰਾਪਤ ਕੀਤੀ। ਪਰ ਇੱਕ ਸੌ ਬਾਨਵੇਂ ਐਮਐਲਏ ਦੀ ਸਰਕਾਰ ਨੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਕੱਢ ਤਿਆ, ਇਸ ਕੂੜੇ ਦੇ ਢੇਰ ਬਾਰੇ ਕਦੇ ਦੇਖਿਆ ਹੀ ਨਹੀਂ। ਜਦੋਂ ਵਿਰੋਧੀ ਧਿਰਾਂ ਨੇ ਇਸ ਮੁੱਦਾ ਉਠਾਇਆ ਵੀ ਭਾਈ ਉੱਥੇ ਤਾਂ ਕੂੜੇ ਦੇ ਢੇਰ ਲੱਗੇ ਹੋਏ ਆ, ਗੰਦੀ ਬਦਬੂ ਫੈਲ ਰਹੀ ਹੈ, ਲੋਕ ਮਰ ਰਹੇ ਨੇ, ਬਿਮਾਰੀਆਂ ਲੱਗ ਰਹੀਆਂ ਨੇ, ਗੈਸਾਂ ਉੱਡ ਰਹੀਆਂ ਨੇ, ਤਾਂ ਇਸ ਸੰਬੰਧ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਕਾਰ ਅਤੇ ਪਾਰਟੀ ਦੇ ਨੇਤਾਵਾਂ ਆਗੂਆਂ ਵੱਲੋਂ ਪਹੁੰਚ ਕੀਤੀ ਗਈ ਅਤੇ ਵੀਡੀਓ ਬਣਾ ਕੇ ਜਾਰੀਆਂ ਕੀਤੀਆਂ ਗਈਆਂ ਵੀ ਸਾਡੀ ਸਰਕਾਰ ਦੇ ਟਾਈਮ 'ਚ ਲੋਕ ਹਿੱਤ ਵਿੱਚ ਸਾਰੇ ਕੰਮ ਕੀਤੇ ਜਾਣਗੇ, ਇਹ ਕੂੜੇ ਦਾ ਢੇਰ ਵੀ ਕੀਤਾ ਜਾਏਗਾ, ਪਿਛਲੀ ਸਰਕਾਰ ਦੀ ਦੇਣ ਹੈ, ਇਲਜ਼ਾਮ ਲਗਾਏ ਗਏ। ਦੋਸਤੋ, ਇਹ ਕਿਸੇ ਵੀ ਸਰਕਾਰ ਦੀ ਦੇਣ ਰਹੀ ਹੋਵੇ ਬੇਸ਼ੱਕ, ਪਰ ਕੂੜਾ ਚੱਕਣਾ ਤਾਂ ਮੌਜੂਦਾ ਸਰਕਾਰ ਦਾ ਕੰਮ ਹੈ। ਇਹ ਨਹੀਂ ਹੈ ਕਿ ਤਿੰਨ ਸਾਲ ਤੁਸੀਂ ਲੰਘ ਗਏ, ਮੌਜ ਮਸਤੀਆਂ ਕਰ ਰਹੇ ਹੋ, ਆਪਣੀ ਰਾਜਨੀਤੀ ਕਰ ਰਹੇ ਹੋ ਤੇ ਜਿਹੜੇ ਕੰਮ ਕਰਨ ਵਾਲੇ ਤੁਸੀਂ ਕਰ ਨਹੀਂ ਰਹੇ। ਤੇ ਹੁਣ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਮੱਦੇਨਜ਼ਰ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਉਹ ਕੰਮ ਜਿਹੜੇ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਲੁਭਾਇਆ ਜਾ ਰਿਹਾ ਹੈ ਵੀ ਲੋਕੋ ਚਿੰਤਾ ਨਾ ਕਰੋ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਸ ਕੂੜੇ ਦੇ ਡੰਪ ਦੇ ਨੇੜੇ ਜਿਹੜੀ ਜਗ੍ਹਾ ਇੱਕ ਗਰੁੱਪ ਵੱਲੋਂ ਪਹਿਲਾਂ ਕਾਫੀ ਸਮਾਂ ਪਹਿਲਾਂ ਨਗਰ ਸੁਧਾਰ ਟਰਸਟ ਤੋਂ ਖਰੀਦ ਲਈ ਗਈ ਸੀ ਤੇ ਹੁਣ ਉਸ ਨੂੰ ਡਿਵੈਲਪ ਕੀਤਾ ਜਾ ਰਿਹਾ ਹੈ। ਹੁਣ ਜਿਸ ਵਿਅਕਤੀ ਵੱਲੋਂ ਇਹ, ਜਿਸ ਗਰੁੱਪ ਵੱਲੋਂ ਇਸ ਜਗ੍ਹਾ ਨੂੰ ਹੁਣ ਡਿਵੈਲਪ ਕੀਤਾ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਪਿੱਲਰ ਲਗਾ ਲਏ ਗਏ ਹੈ, ਮਿੱਟੀਆਂ ਪਾ ਦਿੱਤੀ ਗਈਆਂ, ਜਗ੍ਹਾ ਨੂੰ ਪੱਧਰ ਕਰ ਦਿੱਤਾ ਗਿਆ ਹੈ ਤੇ ਉਸੀ ਜਗ੍ਹਾ ਦੇ ਪਿੱਛੇ ਇਹ ਐਡਾ ਬੜਾ ਕੂੜੇ ਦਾ ਡੰਪ ਦਾ ਢੇਰ ਜਿਹੜਾ ਹੈ ਉਹ ਤੁਹਾਨੂੰ ਦਿਖਾਈ ਦੇ ਰਿਹਾ ਹੈ। ਕਿਸ ਤਰ੍ਹਾਂ ਗੰਦਗੀ ਫੈਲੀ ਹੋਈ ਹੈ ਤੁਸੀਂ ਦੇਖ ਸਕਦੇ ਹੋ ਵੀ ਇਹ ਹੁਣ ਇਹ ਬਿਮਾਰੀਆਂ ਨੂੰ ਸੱਦਾ ਨਹੀਂ ਦੇਗੀ ਤਾਂ ਹੋਰ ਕਿਆ ਕਰੇਗੀ। ਜਿਸ ਵਿਅਕਤੀ ਵੀ ਵੱਲੋਂ ਆਪਣਾ ਕੂੜੇ ਦੇ ਡੰਪ ਨਾਲ ਵਾਲੀ ਜ਼ਮੀਨ ਤੇ ਕਮਰਸ਼ੀਅਲ ਜਾਂ ਰੈਜ਼ੀਡੈਂਸ਼ੀਅਲ ਜੋ ਵੀ ਕੰਮ ਕੀਤਾ ਜਾਏਗਾ, ਤੇ ਆਉਣ ਵਾਲੇ ਰਹਿਣ ਵਾਲੇ ਲੋਕਾਂ ਦਾ ਤੁਸੀਂ ਦੇਖੋ ਵੀ ਕੀ ਹਾਲ ਹੋਏਗਾ। ਗੰਦੀ ਬਦਬੂ ਨਾਲ, ਇਸ ਕੂੜੇ ਦੇ ਢੇਰ ਨਾਲ ਉਹ ਲੋਕਾਂ ਦੀ ਜ਼ਿੰਦਗੀਆਂ ਜਿਹੜੀਆਂ ਹੈ ਉਹ ਬਰਬਾਦ ਹੋਣਗੀਆਂ, ਕਿਉਂਕਿ ਇਸ ਕੂੜੇ ਦੇ ਡੰਪ ਦੇ ਆਲੇ ਦੁਆਲੇ ਪੈਂਦੀਆਂ ਕਲੋਨੀਆਂ ਦੇ ਸਮੁੱਚੇ ਲੋਕ ਪਿਛਲੇ ਪੰਜਾਹ ਸੱਠ ਸਾਲਾਂ ਤੋਂ ਹੀ ਇਸ ਕੂੜੇ ਦੇ ਡੰਪ ਨੂੰ ਜਿਹੜਾ ਹੈ ਉਹ ਬਰਦਾਸ਼ਤ ਕਰ ਰਹੇ ਹੈ, ਆਪਣਾ ਜ਼ਿੰਦਗੀ ਜੀ ਰਹੇ ਹੈ, ਪਰ ਕਿਸੇ ਨੂੰ ਕੋਈ ਅਸਰ ਨਹੀਂ ਹੈ, ਕਿਉਂਕਿ ਇਹ ਬਦਬੂ ਉਹਨਾਂ ਲੋਕਾਂ ਤੱਕ ਬਹੁਤ ਹੀ ਘੱਟ ਮਾਤਰਾ ਵਿੱਚ ਜਾਂਦੀ ਹੈ, ਕਿਉਂਕਿ ਬਹੁਤ ਘੱਟ ਲੋਕ ਨੇ ਜਿਹੜੇ ਸਰਕਾਰ ਜਾਂ ਪਾਰਟੀ ਦੇ ਹੈਗੇ ਜਿਹੜੇ ਇਸ ਬਦਬੂ ਨੂੰ ਮਹਿਸੂਸ ਕਰਦੇ ਨੇ, ਕਿਉਂਕਿ ਬਾਕੀਆਂ ਨੂੰ ਤਾਂ ਪਾਰਟੀ ਦਾ, ਸੱਤਾ ਦਾ, ਸਰਕਾਰ ਦਾ ਨਸ਼ਾ ਹੀ ਇੰਨਾ ਹੋਇਆ ਪਿਆ ਕਿ ਉਹਨਾਂ ਨੂੰ ਇਹ ਬਦਬੂਆਂ ਦਿਖਾਈ ਨਹੀਂ ਦਿੰਦੀਆਂ, ਨਾ ਸੁਣਾਈ ਦਿੰਦੀਆਂ, ਨਾ ਮਹਿਸੂਸ ਹੁੰਦੀਆਂ, ਔਰ ਇਸ ਉਹ ਇਹਨਾਂ ਬਦਬੂਆਂ ਤੋਂ ਬਹੁਤ ਦੂਰ ਵੀ ਨੇ। ਤਾਂ ਦੋਸਤੋ, ਪਿੱਛੇ ਜੇ ਖਬਰਾਂ ਲਗਾਉਣ ਦੇ ਚਲਦਿਆਂ ਪ੍ਰਸ਼ਾਸਨ ਨੇ ਦੁਬਾਰਾ ਪ੍ਰੋਜੈਕਟ ਤੇ ਕੰਮ ਸ਼ੁਰੂ ਕੀਤਾ ਅਤੇ ਖਬਰਾਂ ਲਾ ਕੇ ਸਾਨੂੰ ਦਿਖਾਇਆ ਵੀ ਪ੍ਰੋਜੈਕਟ ਤੇ ਕੰਮ ਚੱਲ ਰਿਹਾ ਤੇ ਕੂੜਾ ਛੇਤੀ ਚੱਕ ਲਿਆ ਜਾਵੇਗਾ ਅਤੇ ਇਸ ਨੂੰ ਖਾਦ 'ਚ ਤਬਦੀਲ ਕਰ ਦਿੱਤਾ ਜਾਵੇਗਾ ਤੇ ਪਟਿਆਲੀਆਂ ਨੂੰ ਇਸ ਤੋਂ ਜਿਹੜੀ ਹੈ ਉਹ ਨਿਜਾਤ ਜਿਹੜੀ ਹੈ ਉਹ ਮਿਲ ਜਾਏਗੀ। ਤਾਂ ਹੁਣ ਦੇਖਣਾ ਇਹ ਹੈ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਉਸ ਪ੍ਰੋਜੈਕਟ ਦੀ ਦੁਬਾਰਾ ਸ਼ੁਰੂਆਤ ਹੋਏ ਨੂੰ ਵੀ ਜਿੰਨੇ ਵੀ ਦਿਨ ਹੋ ਚੁੱਕੇ ਹੈ, ਉਸ ਦੇ ਮੁਤਾਬਕ ਪ੍ਰੋਜੈਕਟ ਕੂੜਾ ਹਜੇ ਵੀ ਜਿਹੜਾ ਹੈ ਵੱਡੀ ਮਾਤਰਾ 'ਚ ਪਿਆ ਹੈ ਤੇ ਲੋਕ ਇਸ ਤੋਂ ਤਰਾਹੀ ਤਰਾਹੀ ਕਰ ਰਹੇ ਹਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਸਾਹਮਣੇ ਰੰਗੇ ਸ਼ਾਹ ਕਲੋਨੀ ਹੈ, ਉਹ ਲੋਕ ਗੰਗਾ ਵਿਹਾਰ ਕਲੋਨੀ, ਆਪਣਾ ਪਾਠਕ ਵਿਹਾਰ ਕਲੋਨੀ, ਬਾਬਾ ਹਰੀਦਾਸ ਕਲੋਨੀ, ਕਈ ਕਲੋਨੀਆਂ ਦੇ ਲੋਕ ਜਿਹੜੇ ਆ ਇਸ ਕੂੜੇ ਦੇ ਬਦਬੂ ਤੋੜ ਦੀ ਦਾ ਭੁਗਤਾਨ ਕਰ ਰਹੇ ਹਨ। ਤੇ ਹੁਣ ਦੇਖਣਾ ਇਹ ਹੈ ਕਿ ਇਹ ਪ੍ਰੋਜੈਕਟ ਕਿੰਨੀ ਦੇਰ 'ਚ ਇਸ ਕੂੜੇ ਦੇ ਵੱਡੇ ਵੱਡੇ ਢੇਰਾਂ ਨੂੰ, ਲੰਬੇ ਲੰਬੇ ਢੇਰਾਂ ਨੂੰ ਜਿਹੜਾ ਹੈ ਉਹ ਖਤਮ ਕਰਦਾ ਹੈ। ਤਾਂ ਗੰਦਗੀ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਫੈਲੀ ਹੋਈ ਹੈ। ਲੋਕ ਇਸ ਗੰਦਗੀ 'ਚ ਰੋਜ਼ ਜੀਂਦੇ ਨੇ, ਰੋਜ਼ ਰਹਿੰਦੇ ਨੇ, ਰੋਜ਼ ਮਰਦੇ ਨੇ, ਰੋਜ਼ ਆਪਣਾ ਬਿਮਾਰੀਆਂ ਲੱਗਦੀਆਂ ਨੇ, ਇਲਾਜ ਕਰਾਉਂਦੇ ਨੇ, ਪਰ ਉਹਨਾਂ ਦੀ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਸਮੇਂ ਸਿਰ ਨਾ ਹੋ ਕੇ ਇੱਕ ਲੰਬੇ ਸਮੇਂ ਤੱਕ ਚੱਲਦਾ ਰਹਿੰਦਾ ਹੈ, ਜਿਸ ਨਾਲ ਲੋਕ ਆਉਂਦੇ ਰਹਿੰਦੇ ਹੈ, ਜਾਂਦੇ ਰਹਿੰਦੇ ਹੈ, ਬਸ ਕੋਈ ਪੁੱਛਣ ਵਾਲਾ ਨਹੀਂ ਹੈ। ਤਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਇਸ ਕੂੜੇ ਦੇ ਡੰਪ ਨੂੰ ਚੱਕਣ ਅਤੇ ਇਸ ਨੂੰ ਦੇ ਵਿੱਚ ਖਾਦ ਕੱਢਣ ਦਾ ਜੋ ਕੰਮ ਇਸ ਪ੍ਰੋਜੈਕਟ ਰਾਹੀਂ ਚੱਲ ਰਿਹਾ ਹੈ ਨੂੰ ਛੇਤੀ ਤੋਂ ਛੇਤੀ ਨਿਬੇੜਿਆ ਜਾਵੇ ਅਤੇ ਇਸ ਜਗ੍ਹਾ ਨੂੰ ਵੀ ਸੁੰਦਰ ਰੂਪ ਦਿਖਾਇਆ ਜਾਵੇ, ਕਿਉਂਕਿ ਜਿਸ ਵਿਅਕਤੀ ਵੱਲੋਂ ਸਾਹਮਣੇ ਦਿਖ ਰਹੀ ਜਗ੍ਹਾ ਬਹੁਤ ਸਾਲ ਪਹਿਲਾਂ ਖਰੀਦ ਲਈ ਗਈ ਸੀਗੀ, ਤਾਂ ਦੇਖੋ ਉਸ ਵਿਅਕਤੀ ਵੱਲੋਂ ਇਸ ਜਗ੍ਹਾ ਦੀ ਖੂਬਸੂਰਤੀ ਨੂੰ ਹੋਰ ਵਧਾਉਣ ਲਈ ਇੱਕ ਪ੍ਰੋਜੈਕਟ ਦੀ ਸਥਾਪਨਾ ਕੀਤੀ ਜਾ ਰਹੀ ਹੈ, ਸ਼ੁਰੂਆਤ ਕੀਤੀ ਜਾ ਰਹੀ ਹੈ ਲੱਖਾਂ ਕਰੋੜਾਂ ਰੁਪਇਆ ਲਾ ਕੇ, ਤਾਂ ਜੋ ਇਸ ਏਰੀਏ ਨੂੰ ਹੋਰ ਸੁੰਦਰਤਾ ਪ੍ਰਦਾਨ ਕੀਤੀ ਜਾ ਸਕੇ। ਤਾਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਵੀ ਉਸ ਵਿਅਕਤੀ ਦੀ ਸੋਚ ਦੇ ਚੱਲਦੇ ਹਾਂ ਤਾਂ ਨਗਰ ਨਿਗਮ ਪਟਿਆਲਾ, ਡੀਸੀ ਪਟਿਆਲਾ, ਪ੍ਰਸ਼ਾਸਨ, ਡਿਵੀਜ਼ਨਲ ਕਮਿਸ਼ਨਰ ਪਟਿਆਲਾ, ਇਹਨਾਂ ਸਾਰਿਆਂ ਨੂੰ ਚਾਹੀਦਾ ਹੈ ਕਿ ਉਹ ਇਸ ਕੰਮ ਨੂੰ ਛੇਤੀ ਤੋਂ ਛੇਤੀ ਕਰਾਉਣ, ਤਾਂ ਜੋ ਇਹ ਜਿਹੜੇ ਤੁਸੀਂ ਸਾਨੂੰ ਕੂੜੇ ਦੇ ਪਹਾੜ ਦਿਖਾ ਰਹੇ ਹੋ, ਸਾਨੂੰ ਇਹ ਪਹਾੜ ਆਉਣ ਵਾਲੇ ਟਾਈਮ 'ਚ ਨਾ ਦਿਖ ਸਕਣ, ਬਲਕਿ ਸਾਨੂੰ ਇੱਥੇ ਇੱਕ ਸੁੰਦਰ ਜਗ੍ਹਾ ਦਿਖਾਈ ਦੇਵੇ ਅਤੇ ਕੂੜੇ ਦਾ ਪ੍ਰਬੰਧ ਜਿਹੜਾ ਹੈ ਹੋਰ ਵਿਗਿਆਨਕ ਆਧਾਰ 'ਤੇ, ਪਹਿਲ ਦੇ ਆਧਾਰ 'ਤੇ ਕੀਤਾ ਜਾਵੇ। ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।